ਚਿਆ ਨੂੰ ਸਰਕਾਰੀ ਸਕੂਲਾਂ ਵਿੱਚ ਸਿੱਖਿਆ ਦਵਾਉਣ ਦੇ ਮੰਤਵ ਨਾਲ ਸਰਕਾਰੀ ਸਕੂਲਾਂ ਦੇ ਅਧਿਆਪਕ ਹੁਣ ਖੁਦ ਮਾਪਿਆਂ ਨੂੰ ਜਾਗਰੂਕ ਕਰਨ ਮੋਟਰਸਾਈਕਲਾਂ ਤੇ ਨਿਕਲੇ ਨੇ ਤੇ ਬੱਚਿਆਂ ਦੇ ਮਾਪਿਆਂ ਨੂੰ ਅਪੀਲ ਕਰ ਰਹੇ ਨੇ ਕਿ ਆਪਣੇ ਬੱਚਿਆਂ ਨੇ ਦਾਖਲੇ ਸਰਕਾਰੀ ਸਕੂਲਾਂ ਵਿੱਚ ਕਰਵਾਉਣ ਤਾਂ ਸੀ ਇਹ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲਦੇ ਹੁਣ ਸਰਕਾਰੀ ਸਕੂਲਾਂ ਵਿੱਚ ਦਾਖਲੇ ਮੋਹਮ ਦੀ ਵੱਖਰੀ ਸ਼ੁਰੂਆਤ ਹੋਈ ਹੈ ਇਸ ਮੌਕੇ ਨਾ ਸਿਰਫ ਅਧਿਆਪਕ ਬੱਚਿਆਂ ਦੇ ਮਾਪਿਆਂ ਨੂੰ ਪ੍ਰੇਰਿਤ ਕਰ ਰਹੇ ਨੇ ਸਗੋਂ ਸਰਕਾਰੀ ਸਕੂਲਾਂ 'ਚ ਪੜ੍ਹਨ ਵਾਲੇ ਵਿਦਿਆਰਥੀ ਵੀ ਸਰਕਾਰੀ ਸਕੂਲਾਂ ਦੇ ਪੜ੍ਹਾਈ ਦੀਆਂ ਤਾਰੀਫਾਂ ਕਰਦੇ ਨਜ਼ਰ ਆ ਰਹੇ ਨੇ ਅੱਜ ਸਾਡੇ ਵਿਭਾਗ ਵੱਲੋਂ ਜਿਹੜਾ ਹੈ ਕਿ 2025-26 ਦੀ ਹੈ ਤਾਕਲਾ ਮੁਹਿੰਮ ਦਾ ਆਗਾਜ਼ ਕੀਤਾ ਗਿਆ ਸਾਰੇ ਪੰਜਾਬ ਵਿੱਚ ਵੱਖ-ਵੱਖ ਬਲਾਕਾਂ ਦੇ ਵਿੱਚ ਜਿਹੜਾ ਪ੍ਰੋਗਰਾਮ ਹੈ ਉਹ ਲਿਖਿਆ ਗਿਆ ਹੈ ਤੇ ਇਹ ਅੱਜ ਸਾਡੇ ਪਟਿਆਲਾ ਜ਼ਿਲ੍ਹੇ ਦਾ ਜਿਹੜਾ ਤਾਕਲਾ ਮੁਹਿੰਮ ਦਾ ਆਗਾਜ਼ ਹੈ ਪਾਸੋਂ 2 ਦਾ ਜਿਹੜਾ ਪ੍ਰੋਗਰਾਮ ਹੈ ਉਸ ਦੇ ਵਿੱਚ ਹੀ ਪਿੰਡ ਵਾਲਿਆਂ ਦਾ ਸਾਨੂੰ ਬਹੁਤ ਸਹਿਯੋਗ ਦੇਖਣ ਨੂੰ ਮਿਲ ਰਿਹਾ ਤੇ ਸਾਡੇ ਮੈਂ ਇਹੀ ਕਹਿਣਾ ਚਾਹਾਂਗੀ ਜਿਹੜੇ ਸਰਕਾਰੀ ਸਕੂਲ ਹੈ ਕਿਸੇ ਵੀ ਸਹੂਲਤ ਤੋਂ ਵਾਂਝੇ ਨਹੀਂ ਰਹੇ ਉਹ ਕਿਸੇ ਵੀ ਪੱਕ ਤੋਂ ਜਿਹੜਾ ਪ੍ਰਾਈਵੇਟ ਸਕੂਲਾਂ ਤੋਂ ਪਿੱਛੇ ਨਹੀਂ ਆ ਸਾਡੇ ਸਕੂਲਾਂ ਸਰਕਾਰੀ ਸਕੂਲਾਂ ਦੇ ਵਿੱਚ ਬਹੁਤ ਹੀ ਮਿਹਨਤੀ ਤੇ ਤਜਰਬੇ ਕਾ ਸਟਾਫ ਹੈ ਜਿਹੜਾ ਕਿ ਬੱਚਿਆਂ ਤੇ ਇੰਨੀ ਅਨਤਕ ਮਿਹਨਤ ਕਰਕੇ ਉਹਨਾਂ ਦੇ ਹੁਨਰ ਨੂੰ ਤਰੱਕਣ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਪਾ ਰਹੇ ਹਨ ਸਾਡੇ ਮਾਨਯੋਗ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬੈਂਸ ਦੀ ਪਹਿਲ ਪੱਧਰੀ ਦੇ ਸਤਾ ਹੀ ਸਾਡੇ ਪੰਜਾਬ ਵਿੱਚ 118 ਸਕੂਲ ਆਫ ਐਮੀਨੈਂਸ ਅਤੇ ਸਕੂਲ ਆਫ ਹੈਪੀਨੈਸ ਹੈ ਜਿਹੜੇ ਉਹਨਾਂ ਦਾ ਇੱਕ ਨਵੇਕਲਾ ਉਪਰਾਲਾ ਹੈ ਜਿਸ ਨਾਲ ਕਿ ਇਹ ਜਿਹੜਾ ਅੱਜ 502 ਦਾ ਸਰਕਾਰੀ ਐਲੀਮੈਂਟਰੀ ਸਕੂਲ ਚਹਿਲ ਹੈ ਉਹ ਵੀ ਸਕੂਲ ਆਫ ਹੈਪੀਨੈਸ ਵੱਜੋਂ ਹੀ ਕੁਝ ਦਿਨਾਂ ਵਿੱਚ ਇੱਥੇ ਵੀ ਗ੍ਰਾਂਟਾਂ ਮੁਹੱਈਆ ਕਰਵਾਈਆਂ ਜਾਣਗੀਆਂ ਤੇ ਇਸ ਦਾ ਵੀ ਜਿਹੜਾ ਬੇਸਿਕ ਸਟਰਕਚਰ ਹੈ ਉਹਦੇ ਵਿੱਚ ਬਹੁਤ ਜ਼ਿਆਦਾ ਸਹੂਲਤਾਂ ਪ੍ਰਦਾਨ ਕੀਤੀਆਂ ਜਾਣਗੀਆਂ ਮੈਂ ਸਾਰੇ ਹੀ ਪੇਰੈਂਟਸ ਨੂੰ ਤੇ ਪਿੰਡ ਦੇ ਪਤਵੰਤੇ ਸੱਜਣਾਂ ਨੂੰ ਆਪਣੇ ਜ਼ਿਲ੍ਹੇ ਦੇਸ ਸਮੂਹ ਅਧਿਕਾਰੀ ਸਾਹਿਬਾਨ ਨੂੰ ਹੀ ਖੁਰਸੋਰ ਸਿਫਾਰਿਸ਼ ਕਰਦੀਆਂ ਕਿ ਆਪਣੇ ਬੱਚਿਆਂ ਨੂੰ ਤੇ ਆਪਣੇ ਆਲੇ ਦੁਆਲੇ ਦੇ ਪੇਰੈਂਟਸ ਨੂੰ ਵੀ ਸਾਡੇ ਸਰਕਾਰੀ ਸਕੂਲਾਂ ਵਿੱਚ ਸੈਸ਼ਨ 2025-26 ਲਈ ਵੱਧ ਤੋਂ ਵੱਧ ਦਾਖਲਾ ਕਰਵਾਉਣ ਲਈ ਪ੍ਰੇਰਿਤ ਕਰ। ਇਹ ਵੀ ਇਹ ਜੀ ਕਿ ਪਿਛਲੇ 3 ਸਾਲਾਂ ਦੇ ਵਿੱਚ ਜੋ ਪੜ੍ਹਾਈ ਕਰਾਉਣ ਦੇ ਤਰੀਕੇ ਦੇ ਉੱਤੇ ਸਾਡੇ ਸਿੱਖਿਆ ਵਿਭਾਗ ਨੇ ਬਹੁਤ ਵਧੀਆ ਕੰਮ ਕੀਤਾ ਹੈ। ਸਪੈਸ਼ਲੀ ਜਿਹੜੀ ਨਰਸਰੀ ਜਦੋਂ ਅਸੀਂ ਸਟਾਰਟ ਕੀਤੀ ਹੈ, 프리 ਪ੍ਰਾਇਮਰੀ ਸਟਾਰਟ ਕੀਤੀ ਹੈ। ਉਹਨਾਂ ਨੂੰ ਜਿਹੜੀ ਖੇਡ ਵਿਧੀ ਨਾਲ ਪੜਾ ਰਹੇ ਉਹਦੇ ਨਾਲ ਬੱਚਿਆਂ ਦੇ ਬੇਸਿਕਸ ਕਲੀਅਰ ਹੁੰਦੇ ਨੇ ਬੇ ਬੱਚੇ ਰੱਟੇ ਨਹੀਂ ਮਾਰਦੇ ਲਿਖਤੀ ਕੰਮ ਜ਼ਿਆਦਾ ਨਹੀਂ ਦਿੰਦੇ ਬਲਕਿ ਖੇਡ ਖੇਡ ਰਾਹੀਂ ਉਹਨਾਂ ਨੂੰ ਪੜਾਇਆ ਜਾਂਦਾ ਜਿਸ ਦੇ ਨਾਲ ਨਾ ਤਾਂ ਉਹਨਾਂ ਦੇ ਜਿਸ ਹਿਸਾਬ ਨਾਲ ਕਹਿੰਦੇ ਨੇ ਕਿ 8 ਸਾਲ ਦੇ 6 ਤੋਂ 8 ਸਾਲ ਦਾ ਬੱਚਾ ਜਿਹੜਾ ਹੈਗਾ ਉਸ ਟਾਈਮ ਮੈਕਸਿਮਮ ਚੀਜ਼ਾਂ ਸਿੱਖ ਸਕਦਾ ਤੋਂ ਇਸ ਦੇ ਵਿੱਚ ਅਸੀਂ ਉਹਨਾਂ ਨੂੰ ਖੇਡ ਵੀ ਦੀ ਰਾਹੀਂ ਸਾਰੇ ਬੇਸਿਕਸ ਕਲੀਅਰ ਕਰਾਉਨੇ ਆ ਉਹਦੇ ਨਾਲ ਬੱਚਿਆਂ ਵਿੱਚ ਕੌਨਫੀਡੈਂਸ ਬਹੁਤ ਆਇਆ ਤੇ ਸਪੈਸ਼ਲੀ ਜਿਵੇਂ ਕੋਵਿਡ ਦੇ ਦੌਰਾਨ ਸੀਗਾ ਤਾਂ ਮੈਕਸਿਮਮ ਸਾਡੇ ਬੱਚਿਆਂ ਨੇ ਉਹਦੇ ਵਿੱਚ ਪਰਫਾਰਮ ਕੀਤਾ ਦੇ ਸਰਕਾਰੀ ਸਕੂਲ ਦੇ ਟੀਚਰਸ ਨੇ ਹੀ ਉਦਦਰਸ਼ਨ ਦੇ ਉਤੇ ਜ਼ਿਆਦਾ ਪ੍ਰੋਗਰਾਮ ਦਿੱਤੇ ਜਿਸ ਨੂੰ ਕੇ ਸਾਬਤ ਕੀਤਾ ਅਸੀਂ ਕਿ ਸਰਕਾਰੀ ਸਕੂਲ ਦੇ ਬੱਚੇ ਅਤੇ ਸਰਕਾਰੀ ਸਕੂਲ ਦੇ ਵਿਦਿਆਰਥੀ ਪ੍ਰਾਈਵੇਟ ਸਕੂਲਾਂ ਦੇ ਵਿਦਿਆਰਥੀਆਂ ਨਾਲੋਂ ਕਿਤੇ ਜ਼ਿਆਦਾ ਕੰਫिडेंट ਅਤੇ ਆਪਣੇ ਸਬਜੈਕਟ ਦੇ ਵਿੱਚ ਪਰਫੈਕਟ ਅੱਜ ਸਾਡੇ ਮਾਨਯੋਗ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਸ ਜੀ ਉਹਨਾਂ ਦੀ ਹੁਦਾਇਤਾਂ ਤੇ ਸਮੁੱਚੇ ਜ਼ਿਲ੍ਹੇ ਦੇ ਵਿੱਚ ਜਿਹੜੀ ਵੈਨ ਅੱਜ ਪਟਿਆਲਾ ਤੋਂ ਚੱਲੀ ਜਿਹੜੀ ਅੱਜ ਪਿੰਡ ਚਾਹਲ ਵਿਖੇ 502 ਦੇ ਬਲਾਕ ਚਾਈਏ ਆ ਸਾਨੂੰ ਕਾਫੀ ਪਰਮਾ ਹਵਾਰਾ ਮਿਲਿਆ ਅਸੀਂ ਲਗਾਤਾਰ ਕਾਪਾ ਮੇਕ ਡੋਰ ਟੂ ਡੋਰ ਟੂ ਡੋਰ ਪਹਿਲਾਂ ਹੀ ਜਾ ਰਹੇ ਆ ਦਾਖਲੇ ਸੰਬੰਧੀ ਜਿੰਨਾ ਵੀ ਸਰਕਾਰ ਵੱਲੋਂ ਉਪਰਾਲੇ ਸਿੱਖਿਆ ਨੂੰ ਲੈ ਕੇ ਕੀਤੇ ਜਾ ਰਹੇ ਨੇ ਅਸੀਂ ਉਹਨਾਂ ਨੂੰ ਲੋਕਾਂ ਤੱਕ ਪਹੁੰਚਾਉਣ ਦੇ ਲਈ ਹਰ ਹੀਲਾ ਅਨਾਉਂਸਮੈਂਟ ਕਰਾ ਰਹੇ ਆ ਪੋਸਟ ਜਿਹੜਾ ਅਸੀਂ ਪਹਿਲਾਂ ਹੀ ਰਿਲੀਜ਼ ਕੀਤਾ ਤੇ ਇਸ ਤਰ੍ਹਾਂ ਹਰ ਤਰੀਕੇ ਨਾਲ ਅਸੀਂ ਲੋਕਾਂ ਤੱਕ ਜਾ ਰਹੇ ਆ ਤਾਂ ਜੋ ਅਸੀਂ ਸਰਕਾਰ ਦੇ ਜਿਹੜੇ ਉਪਰਾਲੇ ਨੇ ਉਹਦਾ ਸਾਨੂੰ ਹੰਗਾਰਾ ਵੱਡੇ ਤੋਂ ਵੱਡੇ ਰੂਪ ਚ ਲੋਕਾਂ ਤੋਂ ਮਿਲ ਰਿਹਾ ਅੱਜ ਵੀ ਕਾਫੀ ਬੱਚੇ ਸਾਡੇ ਕੋਲ ਦਾਖਲ ਹੋਣ ਲਈ ਆਏ ਆ ਤੇ ਮੈਨੂੰ ਲੱਗਦਾ ਕਿ ਜਦੋਂ ਅਸੀਂ ਇਸ ਧਰਤੀ ਤੇ ਗੱਲ ਕਰਦੇ ਆ ਸਰਬੱਤ ਦੇ ਭਲੇ ਦੀ ਤਾਂ ਜਿਹੜੇ ਪ੍ਰਾਈਵੇਟ ਸਕੂਲ ਨੇ ਜੋ ਖਾਂਦੇ ਪੀਂਦੇ ਘਰਾਂ ਦੇ ਬੱਚੇ ਇੱਕ ਪਾਸੇ ਕੱਢ ਦਾਂਗੇ ਤਾਂ ਉਹ ਇੱਕ ਵੱਖਰੀ ਤਰ੍ਹਾਂ ਦਾ ਵਰਗ ਖੜਾ ਹੋ ਜਾਂਦਾ ਪਰ ਜਿਹੜੇ ਸਾਡੇ ਸਰਕਾਰੀ ਸਕੂਲ ਨੇ ਉਹ ਸਰਬਸਾਂਝੇ ਇੱਥੇ ਬੱਚੇ ਬਹਿ ਕੇ ਸਭ ਦੇ ਬੱਚੇ ਬਹਿ ਕੇ ਜਦੋਂ ਲੰਗਰ ਛਕਦੇ ਆ ਬੈਠ ਕੇ ਆਪਣੀਆਂ ਪਰਸਨੈਲਿਟੀ ਦੀਆਂ ਜਿਹੜੀਆਂ ਸਮੱਸਿਆਵਾਂ ਆ ਸਾਂਝੀਆਂ ਹੁੰਦੀਆਂ ਨੇ ਤਾਂ ਸਾਨੂੰ ਲੱਗਦਾ ਕਿ ਸਰਬੱਤ ਦੇ ਭਲੇ ਦੀ ਗੱਲ ਜਦੋਂ ਇੱਥੋਂ ਸ਼ੁਰੂ ਹੁੰਦੀ ਆ ਸਰਕਾਰੀ ਸਕੂਲਾਂ ਤੋਂ ਤੇ ਇਸ ਲਈ ਇਸ ਬਰਾਬਰ ਦਾ ਸਮਾਜ ਜੇ ਦੋਸਤੀ ਖੜਾ ਕਰਨ ਦੀ ਗੱਲ ਕਰਦੇ ਆ ਤਾਂ ਉਹ ਸਰਕਾਰੀ ਸਕੂਲ ਸਾਡੇ ਇਸ ਲੇ ਉਪਰਾਲੇ ਅੱਗੇ ਨੇ ਤਾਂ ਭਗਵਾਨ ਸਤਮਾਨ ਜੀ ਉਹ ਸਰਕਾਰੀ ਸਕੂਲ ਚੋਂ ਪੜ੍ਹਿਆ ਇੱਥੋਂ ਦੇ ਐਮਐਲਏ ਸਾਹਿਬ ਦੇਵ ਮਾਨ ਜੀ ਉਹ ਸਰਕਾਰੀ ਸਕੂਲ ਚੋਂ ਪੜ੍ਹਿਆ ਇਸ ਤੋਂ ਸਪਸ਼ਟ ਹੁੰਦਾ ਜਿੰਨੇ ਸਾਡੇ ਹੋਰ ਕੁੱਝ ਪੋਸਟਾਂ ਤੇ ਅਧਿਕਾਰੀ ਨੇ ਉਹ ਸਰਕਾਰੀ ਸਕੂਲਾਂ ਚੋਂ ਪੜ੍ਹ ਕੇ ਅੱਗੇ ਗਏ ਆ ਤਾਂ ਇਹਦਾ ਮਤਲਬ ਸਰਕਾਰੀ ਸਕੂਲ ਜੋ ਸਮਾਜ ਨੂੰ ਸਮਾਜ ਸੇਵਾ ਦੇ ਖੇਤਰ 'ਚ ਵੱਡੀ ਜਿਹੜੀ ਭੂਮਿਕਾ ਨਿਭਾ ਰਹੇ ਆ ਤੇ ਇੱਥੋਂ ਵੱਡੀਆਂ ਸਖਸੀਅਤਾਂ ਪੈਦਾ ਹੋ ਰਹੀਆਂ ਨੇ ਤੇ ਇਸ ਲਈ ਮਾਪਿਆਂ ਨੂੰ ਤੁਹਾਡੇ ਜਰੀਏ ਅਸੀਂ ਅਪੀਲ ਕਰਦੇ ਆ ਕਿ ਆਪਣੇ ਬੱਚੇ ਸਰਕਾਰੀ ਸਕੂਲਾਂ ਚ ਲੈ ਕੇ ਆਓ ਤਾਂ ਜੋ ਇਹ ਚੰਗੇ ਜਿਹੜੇ ਹੋਰ ਸਕੂਲ ਵਧੀਆ ਬਣ ਸਕਣ ਜੋ ਸਰਕਾਰ ਯਤਨ ਕਰ ਰਹੀ ਹੈ ਉਹਨੂੰ ਜਿਹੜਾ ਉਹ ਯਤਨਾਂ ਨੂੰ ਹੋਰ ਜਿਹੜਾ ਹੁਵਾਰਾ ਮਿਲੇ ਤੇ ਜਿਹੜੇ ਸਾਡੇ ਅੰਦਰ ਕਈ ਭਰਮ ਭਲੇਖੇ ਨੇ ਕਿ ਸ਼ਾਇਦ ਪ੍ਰਾਈਵੇਟ ਸਕੂਲਾਂ ਚ ਸਿੱਖਿਆ ਵਧੀਆ ਹੁੰਦੀ ਹੈ ਉਹਨਾਂ ਨਾਲੋਂ ਬਿਹਤਰ ਅਸੀਂ ਪ੍ਰੀ ਪ੍ਰਾਇਮਰੀ ਤੋਂ ਅੰਗਰੇਜ਼ੀ ਮੀਡੀਅਮ ਸਿੱਖਿਆ ਦੇ ਰਹੇ ਆ ਤੇ ਜੇ ਬੱਚਾ ਕੋਈ ਬਿਮਾਰੀ ਦੇ ਨਾ ਪੀੜਤਾ ਉਹਦਾ ਇਲਾਜ ਸਰਕਾਰ ਕਰਾ ਰਹੀ ਹੈ ਟੋਟਲੀ ਤਾਂ ਚਾ ਜਿਹੜਾ ਸਰਕਾਰ ਫਰੀ ਲੋਕਾਂ ਨੂੰ ਦੇ ਰਹੀ ਹੈ ਇਸ ਲਈ ਇਹਦਾ ਵੱਧ ਤੋਂ ਵੱਧ ਲਾਹਾ ਜਿਹੜਾ ਲੋਕਾਂ ਨੂੰ ਲੈਣਾ ਚਾਹੀਦਾ ਤੇ ਤਾਂ ਜੋ ਸਾਰੇ ਬੱਚੇ ਬਰਾਬਰ ਦੀ ਜਿਹੜੀ ਭਵਿੱਖ ਚ ਗ੍ਰੋਥ ਕਰਨ ਦੇ ਚੰਗਾ ਸਬਾਅ ਸਿੱਖ ਸਕਣ ਸਰ ਜੀ ਸਕੂਲ ਚ ਪੜਾਈ ਵਧੀਆ ਹੁੰਦੀ ਹੈ ਸਰਕਾਰ ਚ ਨੌਕਰੀ ਵੀ ਅਦੀ ਮਿਲਦੀ ਹੈ ਵੱਡੇ ਹੋ ਕੇ ਇਧਰ ਵਧੀਆ ਖਾਣ-ਪੀਣ ਵਧੀਆ ਮਿਲਦਾ ਖਾਣਾ ਪਾਣੀ ਵਧੀਆ ਹੈ ਤੇ ਬੱਚੇ ਦੀ ਵਧੀਆ ਕੋਈ ਰਹਿਣਾ ਜਿਵੇਂ ਬੱਚੇ ਰੱਖਣਾ ਕੋਈ ਵਧੀਆ ਢੰਗ ਨਾਲ ਸਿਖਾਉਂਦੀ ਨਹੀਂ ਪ੍ਰਾਈਵੇਟ ਸਕੂਲ ਉਹਨਾਂ ਨੂੰ ਜੀ ਸਰਕਾਰ ਉਹ ਵਧੀਆ ਨਹੀਂ ਜੀ ਵਿਦਿਆਰਥੀ ਆਪਣੇ ਗਰੀਬ ਬੱਚੇ ਨਹੀਂ ਸਰਕਾਰੇ ਵੀ ਠੀਕ ਹੈ ਪ੍ਰਾਈਵੇਟਾਂ ਦਾ ਆਪਸਰ ਨੌਕਰੀ ਨਹੀਂ ਦਿੰਦੇ ਹੈਗੇ ਨਹੀਂ ਬੱਚਿਆਂ ਨੂੰ ਕਿਵੇਂ ਰਹਿਣਾ ਸਾਰਾ ਕੁਝ ਖਾਣ ਦੇਣੀ ਜਿਵੇਂ ਆਪਾਂ ਕਹਿ ਦੇ ਵੀ ਜਿ ذمہ دار ਨਾਲ ਵੀ ਕਿਹੜਾ ਰਹਿਣਾ ਦੋਹਰਦੀ ਇੱਥੇ ਹਾਂਜੀ ਬਹੁਤ ਵਧੀਆ ਪੜਾਈ ਹੈ ਜੀ ਆਪਣੀ ਸਕੂਲ ਬਹੁਤ ਵਧੀਆ ਪੜਾਈ ਹੋਈ ਹੈ ਜਿਸ ਤਰ੍ਹਾਂ ਪੜਾਉਗਾ ਐਵੇਂ ਲੱਗਦਾ ਹੈ ਕਿ ਜਿਵੇਂ ਪੂਰੀ ਜ਼ਿੰਦਗੀ ਯਾਦ ਰੱਖਾ ਤੇ ਤੁਹਾਨੂੰ ਕੰਪਿਊਟਰ ਵਿੱਚ ਸਿਖਾਇਆ ਪਰਜੈਕਟਰ ਵੀ ਲੱਗਿਆ ਹੋਇਆ ਬਹੁਤ ਵਧੀਆ ਪੜਾਈ ਤੁਹਾਨੂੰ ਪੂਰੇ ਬਹੁਤ ਐਕਟੀਵਿਟੀ ਵੀ ਮਿਲ ਰਹੀ ਹੈ। ਹੈਂਡਬਾਲ ਵਧੀਆ ਪੜਾਈ ਕੀਤੀ ਜਾਂਦੀ ਹੈ ਸਾਨੂੰ। ਹਮ ਐਵੇਂ ਵੀ ਹੋ ਰਿਹਾ ਕਿ ਕਿ ਕਿਤੇ ਜਾਣ ਦਾ ਕਿਤੇ ਕਿਤੇ ਨਿਰੰਦਾ ਸਾਨੂੰ ਉਹ ਮਿਲ ਰਿਹਾ ਹੈ। ਮਜ਼ਾ ਮਿਲਿਆ ਹੈ। ਨਾਸ ਪੜਾਏ ਵਿੱਚ ਬੋਰ ਵੀ ਨਹੀਂ ਹੋ ਸਾਨੂੰ ਮਜ਼ਾ ਆ ਰਿਹਾ ਹੈ। ਇਸ ਦੇ ਮੌਕੇ ਅਧਿਆਪਕਾਂ ਨੂੰ ਸਪੈਸ਼ਲ ਟ੍ਰੇਨਿੰਗ ਦੇਣ ਲਈ ਵਿਦੇਸ਼ੀ ਧਰਤੀ ਤੇ ਭੇਜਿਆ ਜਾ ਰਿਹਾ ਹੈ ਤੇ ਅਧਿਆਪਕ ਟ੍ਰੇਨਿੰਗ ਲੈ ਕੇ ਸਿੱਖਿਆ ਦੇ ਮਿਆਰ ਚ ਨਿਖਾਰ ਲਿਆ ਰਹੇ ਨੇ ਜਿਸ ਦੇ ਤਹਿਤ ਵੱਧ ਤੋਂ ਵੱਧ ਸਰਕਾਰੀ ਸਕੂਲਾਂ ਚ ਐਡਮਿਸ਼ਨ ਲਈ ਬੱਚਿਆਂ ਦੇ ਮਾਪਿਆਂ ਨੂੰ ਪ੍ਰੇਰਿਤ ਕੀਤਾ ਜਾ ਰਿਹਾ ਹੈ।